ਬਾਈ ਜੀ।
ਹਾਂਜੀ।
ਸਾਰੀ ਗੱਡੀ ਓਰੀਜਨਲ ਦੀ ਲਿਖ ਕੇ ਗਾਰੰਟੀ ਹੈ।
ਕੋਰੇ
ਇਹ ਓਨਰ ਹੈ, 17,000 ਕਿਲੋਮੀਟਰ ਚੱਲੀ ਹੈ ਜੀ। ਅਲਾਏ ਟਾਇਰ ਐਕਸਟਰਾ, 1.5 ਲੱਖ ਦੀ ਅਸੈਸਰੀ ਇਹਨੂੰ ਐਕਸਟਰਾ ਲੱਗੀ ਹੋਈ ਆ।
ਸਿਰਫ 1.5 ਲੱਖ ਦੀ ਐਕਸੈਸਰੀ ਲੱਗੀ ਪਈ ਆ, 17,000 ਕਿਲੋਮੀਟਰ ਚੱਲੀ,
ਕੈਪਟਨ ਸੀਟਾਂ 'ਚ S11 top model, 24 model, first owner, ਸਿਰਫ 15,000 ਕਿਲੋਮੀਟਰ ਚੱਲੀ, ਅਲਾਏ ਟਾਇਰ ਐਕਸਟਰਾ ਲੱਗੇ ਆ ਜੀ।
ਸਿਰਫ 15,000 ਕਿਲੋਮੀਟਰ ਚੱਲੀ ਹੋਈ ਆ। ਹਜੇ ਤਾਂ ਆਹ ਲਿਫਾਫਾ ਵੀ ਨਹੀਂ ਲਿਆ ਜਿਹੜਾ ਮੀਟਰ ਦੇ ਉੱਤੇ ਲੱਗਿਆ ਹੁੰਦਾ ਹੈਗਾ।
ਦੋ ਮੀਟਰਾਂ ਤੋਂ ਲਿਫਾਫੇ ਵੀ ਨਹੀਂ ਲੈ,
ਲਿਖ ਕੇ ਦੇਣੀ,
ਬੰਪਰ ਟੂ ਬੰਪਰ ਓਰੀਜਨਲ ਜੀ, ਲਿਖ ਕੇ ਗਾਰੰਟੀ।
ਲਿਖ ਕੇ ਗਾਰੰਟੀ। ਤੇ ਜਿਹੜੀ ਆ ਲੈ ਵੀ ਕਰੋ ਇੰਟੀਰੀਅਰ ਸਿਸਟਮ ਦੀ ਗੱਡੀ ਤੇ ਆਟੋਮੈਟਿਕ ਗੱਡੀ ਆ ਗਈ ਇਹ।
ਝਟਕਾ ਜੀ।
ਤੇ ਆਹ ਸਟicker ਚੈੱਕ ਕਰਾਈ, ਆਹ ਹਜੇ ਨਾਲ ਲੱਗੇ ਪਏ ਨੇ ਕੰਪਨੀ ਦੇ, ਹਰੇਕ ਸ਼ੀਸ਼ੇ ਦੇ ਉੱਤੇ ਨਾਲ ਹੁੰਦੇ ਨੇ। ਲੋ ਵੀ ਸੱਜਣੋ, ਥਾਰ ਚਾਹੀਦੀ ਆ ਦੇ ਦਈਏ, ਸਕਾਰਪੀਓ ਚਾਹੀਦੀਆਂ ਨੇ ਦੇ ਦਈਏ। ਕਿੱਥੇ ਖੜੀਆਂ ਨੇ? ਨਾਨਕ ਕਾਰ ਬਾਜ਼ਾਰ, ਪਿੰਡ ਭੋਤਨਾ, ਤੇ ਮੇਰੇ ਨਾਲ ਬਾਈ ਪਿੰਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਫਿਰ ਦੇ ਦਈਏ ਆਪਾਂ ਸੱਜਣਾਂ ਨੂੰ ਥਾਰ, ਸਕਾਰਪੀਓ।
ਹਾਂਜੀ, ਆਪਾਂ ਬਾਈਆਂ ਵਾਸਤੇ ਹੀ ਲਿਆਂਦੀਆਂ ਸਾਰੀਆਂ ਜੀ, ਮੇਲਾ ਹੀ ਲਾਤਾ।
ਮੇਲਾ ਹੀ ਲਾਤਾ ਅੱਜ ਦਾ ਸਕਾਰਪੀਓ।
ਹਾਂ ਬਿਲਕੁਲ ਜੀ।
ਆਹ ਕਿੰਨਾ ਮਾਡਲ ਆ? ਫਿਰ ਕਰੇਟਾ ਤੋਂ ਸ਼ੁਰੂ ਕਰ ਲੈਣੇ ਆ, ਉਹ ਫਿਰ ਹਜੇ ਵੇਟ ਕਰ ਲੈਣ ਦੋ।
ਕਰੇਟਾ 2020 ਮਾਡਲ ਆ ਜੀ, ਫਸਟ ਓਨਰ ਹੈ, 10.25 ਲੱਖ ਰੁਪਈਆ ਡਿਮਾਂਡ ਆ, ਫੁੱਲ ਇੰਸ਼ੋਰੈਂਸ ਆ, ਬਾਕੀ ਮਾਣ ਤਾਣ ਹੋ ਜਾਊਗਾ ਜੀ ਇਹਦੇ ਚੋਂ।
ਹਾਂਜੀ, ਫੁੱਲ ਇੰਸ਼ੋਰੈਂਸ ਹੈ, ਮਾਣ ਤਾਣ ਹੋ ਜੂ। ਆਹਾ ਫਿਰ ਕਾਲੀ ਘੋੜੀ।
ਕਾਲੀ ਘੋੜੀ 2021 ਮਾਡਲ, 4x4 manual ਜੀ, ਸਾਰੀ ਗੱਡੀ ਓਰੀਜਨਲ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਵੇ ਆ। ਇਹਦੀ 1290 ਡਿਮਾਂਡ ਆ, ਮਾਣ ਤਾਣ ਕਰ ਦਿਆਂਗੇ ਵਧੀਆ।
ਠੀਕ ਆ ਜੀ। ਤੇ ਆਹ ਜਿਹੜੀ ਖੜੀ ਆ ਕਬੂਤਰੀ?
ਇਹ 2018 ਮਾਡਲ ਆ ਬਾਈ ਜੀ, ਸਾਰੀ ਗੱਡੀ ਓਰੀਜਨਲ ਦੀ ਲਿਖ ਕੇ ਗਾਰੰਟੀ ਹੈ।
ਹਾਂਜੀ,
ਇਹਦੀ ਆਪਾਂ 14,90,000 ਰੁਪਈਆ ਡਿਮਾਂਡ ਕਰਦੇ ਆ।
ਕੋਰੇ ਕਾਗਜ਼ ਉੱਤੇ। ਠੀਕ ਆ ਜੀ।
ਹਾਂਜੀ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ ਇਹਨੂੰ, ਪੱਕੇ ਨੰਬਰ ਦੀ ਆ।
ਇਹ ਚੱਲੀ ਕਿੰਨੀ ਹੋਈ ਆ ਬਾਈ ਇਹ?
ਇਹ 85,000 ਚੱਲੀ ਆ, ਕੰਪਨੀ ਰਿਕਾਰਡ।
ਆਹ ਟਾਇਰ ਐਕਸਟਰਾ ਆ ਗਿਆ ਹੈ, ਟਾਇਰ ਲੈਣ। ਇੱਧਰ ਆ ਗਈ ਕਿਹੜੀ ਕਾਲੀ ਘੋੜੀ ਇੱਕ ਹੋਰ ਸਕਾਰਪੀਓ,
ਇਹ 2022 ਮਾਡਲ ਆ ਜੀ, ਫਸਟ ਓਨਰ ਹੈ ਵੀ ਜੀ।
PB 65 Mohali ਦਾ।
ਹਾਂਜੀ, 17 ਲੱਖ ਰੁਪਈਆ ਡਿਮਾਂਡ ਆ ਜੀ ਇਹਦੀ।
ਇਹ ਕਿੰਨੀ ਚੱਲੀ ਹੋਈ ਆ ਬਾਈ?
ਇਹ ਵੀ 68,000 ਕਿਲੋਮੀਟਰ ਚੱਲੀ ਆ ਜੀ।
ਤੇ ਜਿਹੜੀ ਆਹ ਖੜੀ ਆ ਇੱਧਰ ਸਕਾਰਪੀਓ, ਇਹ VIP number,
ਇਹ 2022/23 model ਆ, ਫਸਟ ਓਨਰ ਹੈ, 17,000 ਕਿਲੋਮੀਟਰ ਚੱਲੀ ਆ ਜੀ। ਅਲਾਏ ਟਾਇਰ ਐਕਸਟਰਾ, 1.5 ਲੱਖ ਦੀ ਅਸੈਸਰੀ ਇਹਨੂੰ ਐਕਸਟਰਾ ਲੱਗੀ ਹੋਈ ਆ।
ਸਿਰਫ 1.5 ਲੱਖ ਦੀ ਐਕਸੈਸਰੀ ਲੱਗੀ ਪਈ ਆ, 17,000 ਕਿਲੋਮੀਟਰ ਚੱਲੀ,
ਕੈਪਟਨ ਸੀਟਾਂ 'ਚ S11 top model.
S11 top model. ਤੇ ਜੀ ਇਹਦੀ ਡਿਮਾਂਡ ਦੀ ਗੱਲ,
ਇਹਦੀ ਡਿਮਾਂਡ 18 ਲੱਖ ਰੁਪਈਆ ਕਰਦੇ ਆ ਜੀ, ਮਾਣ ਤਾਣ ਵਧੀਆ ਕਰ ਦਿਆਂਗੇ, ਕੋਈ ਗੱਲ ਨਹੀਂ।
ਤੇ ਪਹਿਲਾਂ ਆਪਾਂ ਉਹ ਜਿਹੜੀ ਪਿੱਛੇ ਖੜੀ ਆ, ਕਹਿੰਦਾ ਸੀ ਮਹੀਨਾ ਚੱਲੀ ਹੋਈ ਆ, ਉਹ ਦਿਖਾ ਦਿੰਦੇ ਆ।
ਆ ਜਾਓ ਜੀ, ਆ ਜਾਓ।
PB 65 Mohali ਦਾ,
PV 65 Mohali ਦਾ, 2024 ਮਾਡਲ, ਫਸਟ ਓਨਰ, ਸਿਰਫ 15,000 ਕਿਲੋਮੀਟਰ ਚੱਲੀ, ਅਲਾਏ ਟਾਇਰ ਐਕਸਟਰਾ ਲੱਗੇ ਆ ਜੀ।
ਸਿਰਫ 15,000 ਕਿਲੋਮੀਟਰ ਚੱਲੀ ਹੋਈ ਆ, 2024 ਮਾਡਲ।
2024 ਮਾਡਲ ਜੀ।
ਤੇ ਜੇ ਇਹਦੀ ਬਈ ਆਪਾਂ ਡਿਮਾਂਡ ਦੀ ਗੱਲ ਕਰੀਏ,
ਇਹਦੀ 18.25 ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਵਿੱਚੋਂ ਕਰਾਈ ਚੈੱਕ ਪੱਟੀ।
ਜਮਾ ਨਵੀਂ ਕਾਰ ਆ, ਮੀਟਰਾਂ ਤੋਂ ਲਿਫਾਫੇ ਵੀ ਨਹੀਂ ਲੈ।
ਆਹ ਦੇਖੋ, ਹਜੇ ਤਾਂ ਆਹ ਲਿਫਾਫਾ ਵੀ ਨਹੀਂ ਲਿਆ ਜਿਹੜਾ ਮੀਟਰ ਦੇ ਉੱਤੇ ਲੱਗਿਆ ਹੁੰਦਾ ਹੈਗਾ।
ਬਿਲਕੁਲ ਜੀ। ਸੀਟ ਸੂਟ ਕਵਰ ਜਮਾ ਨਵੇਂ ਚੜੇ ਹੋਏ ਆ ਜੀ।
ਤੇ ਸੀਟ ਕਵਰ ਜਮਾਂ ਨਵੇਂ ਚੜੇ ਪਏ ਨੇ, ਤੇ ਕਰੋ ਵਿੱਚੋਂ ਕੰਡੀਸ਼ਨ ਚੈੱਕ।
ਹਾਂਜੀ ਹਾਂ,
ਤੇ
ਸਾਰੀ ਗੱਡੀ ਓਰੀਜਨਲ ਆ, bumper to bumper.
Bumper to bumper original ਆ। ਤੇ ਇਹ ਤੇ ਲੋਨ ਕਿੰਨੇ ਦਾ ਹੋ ਜੂ ਬਈ?
ਬਿਲਕੁਲ ਜੀ। ਇਹ ਤੇ 15 ਲੱਖ ਰੁਪਏ ਦਾ ਲੋਨ ਕਰਵਾ ਦਿਆਂਗੇ ਜੀ ਆਪਾਂ, ਸਿਬਲ ਸਹੀ ਹੋਵੇ ਬੰਦੇ ਦੀ, ਵਧੀਆ ਹੋਵੇ ਟਰੈਕ।
ਮਤਲਬ ਸਿਬਲ ਸਹੀ ਹੋਵੇ, ਮਤਲਬ 3 ਲੱਖ ਰੁਪਏ ਲਿਆ ਕੇ ਗੱਡੀ ਦੇ ਮਾਲਕ ਬਣ ਜਾਣ।
ਹਾਂਜੀ, ਦੇ ਦਿਆਂਗੇ ਜੀ, ਦੇ ਦਿਆਂਗੇ, ਦੇ ਦਿਆਂਗੇ।
ਤੇ ਜਿਹੜੀ ਆ ਇੱਧਰ ਖੜੀ ਆ, ਇਹ ਵੀ
ਇਹ 2021 ਮਾਡਲ ਆ ਜੀ, ਦਸੰਬਰ ਦੀ।
ਦਸੰਬਰ ਦੀ। ਪਹਿਲਾਂ ਤਾਂ ਪੱਟੀ ਵਿੱਚੋਂ ਕਿਹੜੀ ਕਰਾ ਚੈੱਕ।
ਹਾਂ, ਬਹੁਤ ਸੋਹਣੀ ਕਾਰ ਆ, ਫਸਟ ਓਨਰ ਦੀ ਹੈ।
ਤੇ ਚੱਲੀ ਕਿੰਨੀ ਹੋਈ ਆ ਬਾਈ?
ਇਹ 85,000 ਕਿਲੋਮੀਟਰ ਚੱਲੀ ਆ।
ਇਹ ਮਾਡਲ ਕਿੰਨਾ ਆ ਗਿਆ?
ਇਹ ਦਸੰਬਰ 2021 ਜੀ।
ਇਹ ਤਾਂ ਫਿਰ 8 ਦਿਨ ਪਹਿਲਾਂ ਹੀ ਆ ਗਈ ਹੈ, ਨਹੀਂ ਤਾਂ 22 ਤੋਂ ਪਹਿਲਾਂ।
ਹਾਂਜੀ, 22 ਤੋਂ 8 ਦਿਨ ਪਹਿਲਾਂ ਆਈ ਵੀ ਹੈ ਜੀ।
ਤੇ ਇਹਦੀ ਡਿਮਾਂਡ?
ਅਲਾਏ ਟਾਇਰ ਇਹਨੂੰ ਵੀ ਐਕਸਟਰਾ ਲੱਗੇ ਪਏ ਆ ਜੀ। ਇਹਦੀ ਆਪਾਂ 16.5 ਡਿਮਾਂਡ ਕਰਦੇ ਆ ਜੀ, ਮਾਣ ਤਾਣ ਕਰ ਦਿਆਂਗੇ ਜੀ।
ਤੇ ਆ ਜਿਹੜੀ ਸਕਾਰਪੀਓ ਖੜੀ ਆ ਲੁਧਿਆਣਾ ਨੰਬਰ,
ਇਹ 2016 ਮਾਡਲ ਆ ਜੀ। ਜੇ ਕਿਸੇ ਨੇ ਘੱਟ ਬਜਟ ਵਾਲੀ ਗੱਡੀ ਲੈਣੀ ਹੋਵੇ, 2016 ਮਾਡਲ, 9.5 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋਹਣੀ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ,
ਮਤਲਬ ਓਰੀਜਨਲ ਫੁੱਲ ਹੈ, ਲਿਖ ਕੇ ਦੇਣ ਨੂੰ,
ਬੰਪਰ ਟੂ ਬੰਪਰ ਓਰੀਜਨਲ ਜੀ, ਲਿਖ ਕੇ ਗਾਰੰਟੀ।
ਲਿਖ ਕੇ ਗਾਰੰਟੀ। ਤੇ ਜਿਹੜੀ ਆ ਖੜੀ ਆ ਫੋਰਚੂਨਰ,
ਇਹ 2012 ਮਾਡਲ, ਆਟੋਮੈਟਿਕ, ਸਾਰੀ ਗੱਡੀ ਓਰੀਜਨਲ ਦੀ ਗਾਰੰਟੀ।
ਸਾਰੀ ਓਰੀਜਨਲ ਆ, ਆਟੋਮੈਟਿਕ ਆ।
ਹਾਂਜੀ,
ਪੱਟੀ ਕਰਾਈ ਚੈੱਕ ਵਿੱਚੋਂ ਆਟੋਮੈਟਿਕ।
ਆਟੋਮੈਟਿਕ ਆ ਜੀ।
ਲੈ ਵੀ ਕਰੋ ਇੰਟੀਰੀਅਰ ਸਿਸਟਮ ਦੀ ਗੱਡੀ ਤੇ ਆਟੋਮੈਟਿਕ ਗੱਡੀ ਆ ਗਈ ਇਹ। ਤੇ ਆਹ ਸਟਿੱਕਰ ਚੈੱਕ ਕਰਾਈ, ਆਹ ਹਜੇ ਨਾਲ ਲੱਗੇ ਪਏ ਨੇ ਕੰਪਨੀ ਦੇ, ਹਰੇਕ ਸ਼ੀਸ਼ੇ ਦੇ ਉੱਤੇ ਨਾਲ ਹੁੰਦੇ ਨੇ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 10 ਲੱਖ ਰੁਪਏ ਡਿਮਾਂਡ ਆ, ਮਾਣ ਤਾਣ ਹੋ ਜਾਊਗਾ।
ਮਾਣ ਤਾਣ ਹੋ ਜੂ। ਇੱਕ ਤਾਂ ਐਡਰੈਸ ਬੋਲਦੇ ਹੁਣ ਮਾੜਾ ਜਿਹਾ, ਕਿੱਥੇ ਜੇ ਆਪਣਾ।
ਆਪਣਾ ਜੀ ਬਰਨਾਲੇ ਤੋਂ ਮੋਗਾ ਰੋਡ ਤੇ ਭੋਤਨਾ ਪਿੰਡ ਆ, ਨਾਨਕ ਕਾਰ ਬਾਜ਼ਾਰ ਭੋਤਨਾ, ਡਿਸਟ੍ਰਿਕਟ ਬਰਨਾਲਾ ਪੈਂਦਾ ਆਪਾਂ ਨੂੰ।
ਠੀਕ ਆ। ਤੇ ਬਰਨਾਲੇ ਦਾ ਮੋਗੇ ਰੋਡ ਦੇ ਉੱਤੇ ਬਾਈ ਹੁਣਾਂ ਦਾ ਸ਼ੋਰੂਮ ਬਣਿਆ ਹੋਇਆ ਨਾਨਕ ਕਾਰ ਬਾਜ਼ਾਰ। ਤੇ ਜੇ ਕਿਸੇ ਸੱਜਣ ਨੇ ਪਹਿਲੇ ਜਾਂ ਦੂਜੇ ਓਨਰ ਗੱਡੀ ਹੋਵੇ ਹਨਾ ਬਾਈ, ਉਹਦੇ ਵਿੱਚ ਦੇਣੀ ਹੋਵੇ, ਉਹ ਵੀ ਆਪਾਂ ਰੱਖ ਲੈ
ਬਿਲਕੁਲ ਜੀ, ਆਪਾਂ ਕੱਟ ਲਾਂਗੇ ਜੀ। ਜੇ ਊਂ ਵੀ ਕਿਸੇ ਨੇ ਗੱਡੀ ਸੇਲ ਕਰਨੀ ਹੈ, ਕੋਈ ਸਕਾਰਪੀਓ ਕਰਨੀ ਹੈ, ਕੋਈ ਫੋਰਚੂਨਰ, ਕੋਈ ਥਾਰ, ਕੋਈ ਕਰੇਟਾ, ਜੋ ਆਪਾਂ ਨੂੰ ਫੋਨ ਲਾ ਸਕਦਾ।
ਕੋਈ ਵੀ ਗੱਡੀ।
ਹਾਂਜੀ,
ਬਾਕੀ ਸੱਜਣਾ ਦਾ ਇਹ ਆ ਵੀ ਜਿਹੜਾ ਰੇਟ ਬਾਈਆਂ ਹੋਣਾਂ ਨੇ ਲਾਤਾ, ਉਹ ਤੋਂ ਵੱਧ ਕੋਈ ਹੋਰ ਲਾ ਨਹੀਂ ਸਕਦਾ। ਤੇ ਨੰਬਰ ਆ ਜਿਹੜਾ ਬਾਈ ਹੋਣਾਂ ਦੇ ਉੱਪਰ ਟੈਟ 'ਚ ਚੱਲੀ ਜਾਂਦੇ ਨੇ, ਤੇ ਜਿਨ੍ਹਾਂ ਨੇ ਕੋਈ ਵੀ ਗੱਡੀ ਲੈਣੀ ਆ ਤਾਂ ਕਰ ਲਿਓ ਸੰਪਰਕ।
ਬਿਲਕੁਲ ਜੀ,
ਧੰਨਵਾਦ, ਮਿਹਰਬਾਨੀ।
Thank you.